ਸੋ ਅੱਜ bjp ਦੇ ਲੁਧਿਆਣਾ ਤੋਂ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੁਆਰਾ ਅੱਜ ਜਿਹੜਾ ਆਪਣਾ ਨਾਮਾਂਕਨ ਪੱਤਰ ਭਰਿਆ, ਤਾਂ ਸਮੂਹ ਨੂੰ ਦੱਸ ਦਈਏ, ਸਮੂਹ ਲੀਡਰਸ਼ਿਪ ਦੇ ਇਲਾਵਾ ਜਿਹੜਾ ਅੱਜ ਜ਼ਿਲ੍ਹਾ ਲੁਧਿਆਣਾ ਦੇ ਤਮਾਮ bjp ਵਰਕਰ ਉੱਥੇ ਤੀਹ ਹਜ਼ਾਰ ਦੀ ਵੱਧ ਗਿਣਤੀ ਤੋਂ ਪੁੱਜੇ, ਇੱਕ ਬੜਾ ਵੱਡਾ ਸੈਲਾਬ ਆਇਆ। ਤਾਂ ਅੱਜ ਹੀ ਲੁਧਿਆਣਾ ਵਾਸੀਆਂ ਨੇ ਮਨ ਬਣਾ ਲਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣਾ ਵਾਸੀ ਰਵਨੀਤ ਸਿੰਘ ਬਿੱਟੂ ਯਾਨੀ ਕਿ bjp ਦੇ ਉਮੀਦਵਾਰ ਨੂੰ ਇੱਥੇ ਦਾ ਮੈਂਬਰ ਪਾਰਲੀਮੈਂਟ ਚਾਹੁੰਦੇ। ਤਾਂ ਕਿਤੇ ਨਾ ਕਿਤੇ ਅੱਜ ਇਸ bjp ਦੇ ਕਾਰਜਕਰਤਾ ਸੈਲਾਬ ਨੇ ਸਾਬਿਤ ਕਰਤਾ ਕਿ ਲੋਕ ਪੰਜਾਬ ਦੇ ਵਿੱਚ ਮੋਦੀ ਸਰਕਾਰ ਦੇ ਜਾਂਦੇ। ਤਾਂ ਅੱਜ ਇਸੇ ਮੁਹਿੰਮ ਦੇ ਤਹਿਤ ਅੱਜ ਕੈਲਾਸ਼ ਨਗਰ ਮੰਡਲ ਵੱਲੋਂ ਇੱਕ ਵਿਸ਼ੇਸ਼ ਕਾਰਜਕ੍ਰਮ ਰੱਖਿਆ ਗਿਆ। ਤਾਂ ਮੌਜੂਦਾ ਮੇਰੇ ਨਾਲ bjp ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ। ਧੀਮਾਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਬਿੱਟੂ ਜੀ ਨੇ ਆਪਣਾ ਨਾਮਾਂਕਨ ਪੱਤਰ ਭਰਿਆ, ਇਸ ਦੇ ਨਾਲ ਹੀ ਤੀਹ ਹਜ਼ਾਰ ਤੋਂ ਵੱਧ ਜਿਹੜੇ ਤੁਹਾਡੇ ਵਰਕਰ ਤੇ ਸ਼ਮੂਲੀਅਤ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਪਹਿਲਾਂ ਵੀ ਤੁਹਾਨੂੰ ਇੱਕ ਦਿਨ ਬੇਨਤੀ ਕੀਤੀ ਸੀ ਸਾਰੇ ਪੱਤਰਕਾਰ ਵੀਰਾਂ ਨੂੰ ਕਿ ਘਰ ਦੇ ਭਾਗ ਡੋਡੀ ਤੋਂ ਪਤਾ ਲੱਗ ਜਾਂਦੇ ਆ। ਅੱਜ ਦਾ ਜੋ ਨਾਮਕਰਨ ਪੱਤਰ ਦਾ ਵਰਕਰਾਂ ਦਾ ਉਤਸ਼ਾਹ ਸੀਗਾ, ਉਹ ਬੜਾ ਇਸ ਢੰਗ ਨਾਲ ਤੁਹਾਨੂੰ ਦਰਸਾਉਂਦਾ ਵੀ ਲੁਧਿਆਣੇ ਦੇ ਵਿੱਚ ਜਿੱਤ ਨਿਸ਼ਚਿਤ ਹੋ ਚੁੱਕੀ ਹੈ। ਸਿਰਫ ਵੋਟਾਂ ਪੈਣ ਦਾ ਇੰਤਜ਼ਾਰ ਆ ਤੇ ਰਿਜ਼ਲਟ ਆਉਣ ਦਾ ਇੰਤਜ਼ਾਰ ਆ। ਜਿਹੜਾ ਨਤੀਜਾ ਉਹ ਇੱਕ ਪਾਸਾ ਰਹਿਣ ਵਾਲਾ, ਕਿਉਂਕਿ ਲੋਕ ਮਨ ਬਣਾ ਚੁੱਕੇ ਨੇ। ਲੋਕਾਂ ਦੀ ਇੱਕ ਮਾਨਸਿਕਤਾ ਸਾਰਿਆਂ ਦੀ bjp ਦੇ ਨਾਲ ਚੱਲਣ ਦੀ ਹੈ। ਇਸ ਵਾਰ ਇੱਕ ਵੱਡਾ ਬਦਲਾਅ ਪੰਜਾਬ 'ਚ ਆਉਣ ਵਾਲਾ, ਜਿਹੜਾ ਪੰਜਾਬ ਨੂੰ ਦੁਨੀਆ ਦੇ ਪਹਿਲੇ ਜਿਹੜੇ ਸੂਬਿਆਂ 'ਚ ਗਿਣਿਆ ਜਾਂਦਾ ਸੀ, ਭਾਰਤ ਦੇ ਸੂਬਿਆਂ 'ਚ ਗਿਣਿਆ ਜਾਂਦਾ ਸੀ, ਉਹ ਦੁਬਾਰਾ ਤੋਂ ਮੁੜ ਤੋਂ ਅੱਗੇ ਲਿਆਉਣ ਦੇ ਵਿੱਚ ਇਹਦਾ ਬਹੁਤ ਵੱਡਾ ਮਹੱਤਵਪੂਰਨ ਰੋਲ ਰਹੇਗਾ।
ਤੁਸੀਂ ਦੇਖਦੇ ਹੋ ਅੱਜ ਜਿਹੜਾ ਸੈਲਾਬ ਸੀ bjp ਕਾਰਜਕਰਤਾ ਦਾ, ਮੰਨਦੇ ਹੋ ਵੀ ਪੰਜਾਬ ਦੇ ਜਿਹੜੇ ਲੋਕ ਹੈ ਉਹ ਪੰਜਾਬ ਦੇ ਵਿੱਚ ਮੋਦੀ ਸਰਕਾਰ ਨੂੰ ਚਾਹੁੰਦੇ ਵੀ ਤਾਂ ਕਿ ਅਮਨ ਸ਼ਾਂਤੀ ਰਹੇ ਤੇ ਪੰਜਾਬ ਦਾ ਵਿਕਾਸ ਹੋਵੇ?
ਦੇਖੋ, ਦੋ ਗੱਲਾਂ ਨੇ। ਇੱਕ ਤਾਂ ਲੋਕ ਬਹੁਤ ਵੱਡਾ ਬਦਲਾਅ ਚਾਹੁੰਦੇ ਨੇ। ਉਹ ਬਦਲਾਅ ਇਸ ਕਰਕੇ ਚਾਹੁੰਦੇ ਨੇ ਕਿ ਲੋਕ ਦੁਖੀ ਬਹੁਤ ਨੇ ਮੌਜੂਦਾ ਸਰਕਾਰ ਤੋਂ, ਔਰ ਇੱਕ ਦੂਸਰੇ ਪਾਸੇ ਉਹ ਮੋਦੀ ਜੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਬਹੁਤ ਨੇ। ਜੋ ਵਿਜ਼ਨ ਨਰਿੰਦਰ ਮੋਦੀ ਜੀ ਨੇ ਸਾਡੇ ਦੇਸ਼ ਨੂੰ ਦਿੱਤਾ, ਜੋ ਤਰੱਕੀ ਦਾ ਮਾਣ ਦੇਸ਼ ਨੂੰ ਬਖਸ਼ਿਆ, ਜੋ ਵਿਦੇਸ਼ਾਂ 'ਚ ਮੇਰੇ ਦੇਸ਼ ਨੂੰ ਮਾਣ ਮਿਲਿਆ, ਇਹ ਸਾਰੀਆਂ ਗੱਲਾਂ ਤੋਂ ਅੱਜ ਹਰ ਵਿਅਕਤੀ ਪ੍ਰਭਾਵਿਤ ਆ ਔਰ ਹਰੇਕ ਇਸ ਯੱਗ ਦੇ ਵਿੱਚ ਆਹੂਤੀ ਪਾਉਣ ਦੇ ਲਈ ਇਹ ਆਪਣਾ ਨੰਬਰ ਦਾ ਇੰਤਜ਼ਾਰ ਕਰ ਰਿਹਾ ਵੀ ਮੈਂ ਕਦੋਂ ਅੱਗੇ ਆ ਕੇ ਇਹ 'ਚ ਆਹੂਤੀ ਪਾ ਸਕਾਂ ਔਰ bjp ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲ ਸਕਾਂ, ਤਦ ਪੰਜਾਬ ਦੇ ਵਿੱਚ ਬਦਲਾਅ ਦਾ ਦੌਰ ਲੈ ਕੇ ਆਈਏ ਅਸੀਂ।
ਵਾਸੋ ਕਿਸ ਤਰ੍ਹਾਂ ਦੇਖਦੇ ਹੋ, ਅੱਜ bjp ਦੇ ਉਮੀਦਵਾਰਾਂ ਤੋਂ ਰਵਨੀਤ ਸਿੰਘ ਬਿੱਟੂ ਨੇ ਆਪਣਾ ਨਾਮਾਂਕਨ ਪੱਤਰ ਭਰਿਆ, ਦੂਜੇ ਪਾਸੇ ਆਪਣੀ ਇਹ ਤੇਰਾਂ ਵਾਲੀ ਲਾਸਟ ਜਿਹੜੀ ਆਪਣੀ ਉਮੀਦਵਾਰ ਜਿਹੜੀ ਸੀ ਗੇਜਾ ਰਾਮ ਜੀ ਨੂੰ ਉੱਥੇ ਫਤਿਹਗੜ੍ਹ ਸਾਹਿਬ ਟਿਕਟ ਮਿਲੀ। ਇਸ ਦੇ ਨਾਲ ਹੀ ਅੱਜ ਆਪ ਸੁਪਰੀਮੋ ਕੇਜਰੀਵਾਲ ਨੂੰ ਅੱਜ ਜ਼ਮਾਨਤ ਸ਼ਰਤ ਮਿਲ ਗਈ ਆ ਇੱਕ ਜੂਨ ਤੱਕ। ਕਿਸ ਤਰ੍ਹਾਂ
ਦੇਖੋ, ਕਾਨੂੰਨੀ ਪ੍ਰਕਿਰਿਆ, ਜ਼ਮਾਨਤ ਮਿਲਣਾ ਉਹਨਾਂ ਦਾ ਅਧਿਕਾਰ ਆ, ਔਰ ਇੱਥੋਂ ਇਹ ਗੱਲ ਹੁਣ ਸਾਬਤ ਹੋ ਜਾਂਦੀ ਆ ਵੀ ਜਿਹੜੇ ਇਹ ਲੋਕ ਕਾਨੂੰਨ ਤੋਂ ਭੱਜਦੇ ਸੀ, ਜਿਹੜੇ ਕਾਨੂੰਨ ਨੂੰ ਮੰਨਦੇ ਨਹੀਂ, ਔਰ ਅੱਜ ਜ਼ਮਾਨਤ ਉਸੇ ਕਾਨੂੰਨੀ ਪ੍ਰਕਿਰਿਆ 'ਚ ਮਿਲੀ ਆ, ਉਹਨੂੰ ਮਿਲੀ ਆ, ਤੇ ਉਹਦੇ 'ਚ ਜੋ ਵੀ ਮੈਂ ਸਮਝਦਾ ਵੀ ਉਹ ਜੋ ਸ਼ਰਤਾਂ ਨੇ, ਜੋ ਉਹਨਾਂ ਨੂੰ ਕਾਨੂੰਨ ਨੇ ਬੰਦਸ਼ਾਂ ਲਾਈਆਂ ਨੇ, ਉਹਨਾਂ ਦਾ ਪਾਲਣ ਕਰਨਗੇ। ਔਰ ਜਦ ਤੱਕ ਉਹਨਾਂ ਤੇ ਜੋ ਐਡੇ ਵੱਡੇ ਇਲਜ਼ਾਮ ਲੱਗੇ ਨੇ, ਐਡੇ ਵੱਡੇ ਘੁਟਾਲਿਆਂ ਦੇ ਇਲਜ਼ਾਮ ਲੱਗੇ ਨੇ, ਉਹ ਇਲਜ਼ਾਮਾਂ ਨੂੰ ਜਦ ਤੱਕ ਉਹ ਉਹਦੇ ਤੋਂ ਪਾਕ ਧੋ ਨਹੀਂ ਲੈਂਦੇ, ਇਹ ਇਲਜ਼ਾਮ ਖੜ੍ਹੇ ਨੇ। ਔਰ ਇਹ ਇਲਜ਼ਾਮ ਇੰਨੇ ਉਹ ਨਹੀਂ ਹੈਗੇ ਵੀ ਇੰਨੀ ਜਲਦੀ ਉਹਨਾਂ ਤੋਂ ਉਹਨਾਂ ਦਾ ਖਹਿੜਾ ਛੁੱਟ ਜਾਏਗਾ। ਇਹ ਇਲਜ਼ਾਮਾਂ ਦੀ ਜਿਹੜੀ ਇੱਕ ਸੇਕ ਆ ਪੰਜਾਬ ਤੱਕ ਆ ਰਿਹਾ, ਔਰ ਬੜੀ ਜਲਦੀ ਪੰਜਾਬ ਦੇ ਜਿਹੜੇ ਮੁੱਖ ਲੋਕ ਨੇ, ਜਿਹੜੀ ਪੰਜਾਬ ਦੀ ਐਕਸਾਈਜ਼ ਪਾਲਿਸੀ ਆ, ਇਹ ਵੀ delhi ਵਾਲੀ ਪਾਲਿਸੀ ਆ, ਇਹ ਸਾਰਾ ਕੁਛ ਮਤਲਬ ਥੈਲੀ ਇੱਕੋ ਜਿਹੀ ਆ ਦੋਵੇਂ, ਔਰ ਪੰਜਾਬ ਵੀ ਜਲਦੀ ਜਲਦੀ ਇਹਦੇ 'ਚ ਖੁੱਲ੍ਹਣ ਵਾਲੀਆਂ ਗੱਲਾਂ ਨੇ।
ਲੁਧਿਆਣਾ ਨੂੰ ਇੱਕ ਹੌਟ ਸੀਟ ਮੰਨਿਆ ਜਾ ਰਿਹਾ ਔਰ ਲੁਧਿਆਣਾ ਵਾਸੀ ਦਾ ਅਨਾਉਂਸ ਕੀਤਾ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤਾਂ ਯੋਗੀ ਆਦਿੱਤਿਆਨਾਥ ਦੇ ਨਾਲ ਰਾਜਨਾਥ ਸਿੰਘ ਖੁਦ ਇੱਥੇ ਲੁਧਿਆਣੇ ਵਿੱਚ ਕਰਦੇ, ਕਿਸ ਤਰ੍ਹਾਂ ਦੇਖਦੇ ਹੋ ਇਸ ਨਾਲ?
ਸੌ ਪਰਸੈਂਟ ਉਹਨਾਂ ਦਾ ਉਰੇ ਲੁਧਿਆਣਾ ਦਾ ਵਿਜ਼ਿਟ ਰਹਿਣ ਵਾਲਾ। ਮੋਦੀ ਜੀ ਵੀ ਆਉਣਗੇ ਔਰ ਯੋਗੀ ਵੀ ਜੀ ਆਉਣਗੇ। ਭਾਰਤੀ ਜਨਤਾ ਪਾਰਟੀ ਦੀ ਵੱਡੀ ਲੀਡਰਸ਼ਿਪ, ਸਾਰਿਆਂ ਦੀ ਨਜ਼ਰ 'ਚ ਲੁਧਿਆਣਾ ਪੰਜਾਬ 'ਚ ਇੱਕ ਨੰਬਰ ਦੀ ਸੀਟ ਆ ਜਿਹੜੀ ਵਿਨਿੰਗ ਆ, ਤੋਂ ਇੱਥੇ ਸਾਰਿਆਂ ਦਾ ਧਿਆਨ ਆ ਔਰ ਸਾਰੇ ਉਰੇ ਆਉਣ ਦੇ ਲਈ, ਇੱਥੇ ਦੇ ਲੋਕਾਂ ਦੇ ਰੂਬਰੂ ਹੋਣ ਦੇ ਲਈ, ਇੱਥੇ ਦੇ ਲੋਕਾਂ ਦਾ ਮਾਰਗਦਰਸ਼ਨ ਕਰਨ ਦੇ ਲਈ ਜ਼ਰੂਰ ਸਮਾਂ ਕੱਢ ਕੇ ਇੱਥੇ ਆਉਣਗੇ।
ਕਿਸ ਤਰ੍ਹਾਂ ਦਾ ਮਿੱਤਲ ਸਾਹਿਬ, ਅੱਜ ਜਿਹੜਾ ਤੁਸੀਂ bjp ਅੱਜ ਜਿਹੜਾ ਖਾਸ ਕਰਕੇ ਨੋਮੀਨੇਸ਼ਨ ਹੋਈ ਸੀ bjp ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਦਾ, ਕਾਫੀ ਤਾਦਾਦ ਦੇ ਵਿੱਚ ਜਿਹੜੇ ਪਾਰਟੀ ਵਰਕ ਤੋਂ ਇਲਾਵਾ ਜਿਹੜੇ ਮਹਿਲਾਵਾਂ ਦਾ ਕਾਫੀ ਜੋਸ਼ ਮਿਲਿਆ, ਲੱਗ ਰਿਹਾ ਵੀ ਅੱਜ ਮਨ ਬਣ ਚੁੱਕਾ ਵੀ ਲੁਧਿਆਣਾ ਵਾਸੀਆਂ ਦਾ ਵੀ ਲੁਧਿਆਣਾ ਦੇ ਵਿੱਚ ਲੋਕੀ ਮੋਦੀ ਸਰਕਾਰ ਚਾਹੁੰਦੇ।
ਮੇਰੇ ਹਿਸਾਬ ਨਾਲ ਤਾਂ ਸਾਰੇ ਮੀਡੀਆ ਭਾਈਚਾਰੇ ਨੇ ਦੇਖਿਆ ਵੀ ਹਜ਼ਾਰਾਂ ਪੰਜਾਹ ਹਜ਼ਾਰ ਤੋਂ ਉੱਪਰ ਦੀ ਜਨਸੰਖਿਆ ਸਾਡੇ ਉੱਥੇ ਉਮੀਦਵਾਰਾਂ ਦੇ ਉਮੀਦਵਾਰ ਦੇ ਨੋਮੀਨੇਸ਼ਨ ਦੇ ਵਿੱਚ ਸਾਡੇ ਪਾਰਟੀ ਦੇ ਵਰਕਰਾਂ ਦੀ ਸ਼ਮੂਲੀਅਤ ਹੋਈ ਹੈ, ਆਮ ਲੋਕਾਂ ਦੀ ਸ਼ਮੂਲੀਅਤ ਹੋਈ ਹੈ ਔਰ ਸਭ ਨੇ ਮਨ ਬਣਾ ਲਿਆ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਹੀ ਸਰਕਾਰ ਕੇਂਦਰ 'ਚ ਦੁਬਾਰਾ ਆਏਗੀ। ਚਾਰ ਸੌ ਦਾ ਨਾਰਾ ਜਿਹੜਾ ਅਸੀਂ ਦਿੱਤਾ ਉਹਨੂੰ ਸਾਕਾਰ ਕਰੇਗੀ। ਔਰ ਪੰਜ ਸੱਤ ਪਰਸੈਂਟ ਜਿਹੜੇ ਲੋਕ, ਤੁਹਾਡੇ ਰਾਹੀਂ ਉਹਨਾਂ ਨੂੰ ਕਹਿਣਾ ਚਾਹੂੰਗਾ, ਜਿਹੜੇ ਵੀ ਹਜੇ ਵੀ ਦੁਵਿਧਾ 'ਚ ਹੈ ਵੀ ਵੋਟ ਇੱਧਰ ਪਾਈਏ ਕਿ ਉੱਧਰ ਪਾਈਏ, ਤੇ ਉਹਨਾਂ ਨੂੰ ਸਾਫ਼ ਪ੍ਰੇਰਿਤ ਹੋ ਗਿਆ ਵੀ ਤੁਸੀਂ ਆਪਣੀ ਵੋਟ ਕਿੱਧਰ ਪਾਣੀ ਹੈ। ਆਪਣੀ ਮੱਤ ਦਾ ਖਰਾਬ ਦਾਨ ਨਹੀਂ ਕਰਨਾ, ਆਪਣੀ ਮੱਤ ਦਾ ਸਹੀ ਦਾਨ ਕਰਨਾ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣਾ।
ਸੋ ਫਿਰ ਦੱਸ ਦਈਏ ਕਿ ਇਹ ਅੱਜ ਜਿਹੜਾ ਵਿਸ਼ੇਸ਼ ਤੌਰ ਤੇ ਜਿਹੜਾ ਰਵਨੀਤ ਸਿੰਘ ਬਿੱਟੂ ਦਾ ਜਿਹੜਾ ਲੁਧਿਆਣਾ ਤੋਂ ਅੱਜ ਨਾਮਾਂਕਨ ਪੱਤਰ ਭਰਤਾ ਗਿਆ, ਇਸ ਦੇ ਨਾਲ ਹੀ ਅਰਵਿੰਦ ਕੇਜਰੀਵਾਲ ਨੂੰ ਅੱਜ ਸਸ਼ਰਤ ਜ਼ਮਾਨਤ ਦਿੱਤੀ ਗਈ ਹੈ ਇੱਕ ਜੂਨ ਤੱਕ ਦੀ। ਉਸ ਤੋਂ ਬਾਅਦ ਦੋ ਤਰੀਕ ਨੂੰ ਸਰੈਂਡਰ ਕਰਨ ਦੀ ਗੱਲ ਕੀਤੀ। ਇਸ ਦੇ ਬਾਵਜੂਦ ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਨੇ ਕਿਹਾ ਵੀ ਜਿਹੜੇ ਕਾਨੂੰਨੀ ਪ੍ਰਕਿਰਿਆ ਉਸ ਦੇ ਵਿੱਚ ਕੋਈ ਸਾਡਾ ਸਪੈਸ਼ਲ, ਲੇਕਿਨ ਕਿਤੇ ਨਾ ਕਿਤੇ ਐਕਸਾਈਜ਼ ਪਾਲਿਸੀ ਦੀ ਗੱਲ ਕੀਤੀ ਗਈ ਹੈ, ਜਿਹੜਾ ਅਗਰ ਗਲਤ ਕੰਮ ਕੀਤੇ ਤਾਂ ਉਸ ਨੂੰ ਜਿਹੜਾ ਕਾਨੂੰਨ ਹੈ ਉਹਨਾਂ ਦੀ ਬਣਦੀ ਸਜ਼ਾ ਦਿੰਦਾ। ਤਾਂ ਖੈਰ ਹੁਣ ਸਮਾਂ ਦੱਸੂਗਾ ਲੁਧਿਆਣਾ ਵਾਸੀ ਚਾਰ ਤੋਂ ਜਿਹੜਾ ਫਤਵਾ ਅ- ਕਿਹਦੇ ਸਿਰ ਪਾਰਟੀ ਉੱਪਰ ਦਿੰਦੇ ਆ ਤੇ ਕਿਤੇ ਨਾ ਕਿਤੇ ਅੱਜ ਰਵਨੀਤ ਸਿੰਘ ਬਿੱਟੂ ਦੇ ਨਾਮਾਂਕਨ ਪੱਤਰ ਤੋਂ ਜਿਹੜੇ ਤੀਹ ਹਜ਼ਾਰ ਤੋਂ ਬਾਅਦ ਜਿਹੜਾ ਵਰਕਰਾਂ ਦੀ ਗੱਲ ਕੀਤੀ ਗਈ ਤੇ ਕਿਤੇ ਨਾ ਕਿਤੇ ਲੁਧਿਆਣਾ ਵਾਸੀ ਜਿਹੜੇ ਬਾਕੀ ਵਿਰੋਧੀਆਂ ਦੇ ਇਸ ਇਕੱਠ ਨੂੰ ਦੇਖ ਕੇ ਕਿਤੇ ਨਾ ਕਿਤੇ ਅੱਜ ਰਾਤ ਦੀ ਨੀਂਦਾਂ ਉੱਡਣ ਦੇ ਵੀ ਕਿਆਸ ਲਗਾਏ ਜਾ ਰਹੇ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।